ਕਿ ਪਰਮਾਤਮਾ ਜੀ ਦਾ ਮੁੱਢ ਕਦੀਮਾਂ ਤੋਂ ਸੁਭਾਅ ਕੀ ਹੈ, ਪਰਮਾਤਮਾ ਦਾ ਸੁਭਾਅ ਕੀ ਹੈ, ਬਿਰਦ ਆਇਓ ਭਾਵ ਬਿਰਦ ਕੀ ਹੈ। ਪਰਮਾਤਮਾ ਦਾ ਬਿਰਦ ਇਹ ਹੈ, ਪਰਮਾਤਮਾ ਦਾ ਸੁਭਾਅ ਇਹ ਹੈ, ਪ੍ਰਭ ਕੋ ਭਗਤ ਵਛਲ। ਪਰਮਾਤਮਾ ਭਗਤੀ ਨਾਲ ਪਿਆਰ ਕਰਨ ਵਾਲਾ ਹੈ ਤੇ ਜਿਹੜੇ ਉਹਦੀ ਭਗਤੀ ਕਰਦੇ ਹਨ, ਜਿਹੜੇ ਉਹਦੀ ਬੰਦਗੀ ਕਰਦੇ ਹਨ, ਪਰਮਾਤਮਾ ਉਹਨਾਂ ਨੂੰ ਪਿਆਰ ਕਰਦਾ ਹੈ। ਆਖੋ ਸਤਨਾਮ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹੋਰ ਪਰਮਾਤਮਾ ਕੋਈ ਚੀਜ਼ ਨਹੀਂ ਵੇਖਦਾ। ਪਰਮਾਤਮਾ ਬੰਦਗੀ, ਪ੍ਰੇਮ, ਭਗਤੀ, ਦਇਆ, ਭਲਾ, ਚੰਗੇ ਕਰਮ, ਇਹ ਪਰਮਾਤਮਾ ਵੇਖ ਕੇ ਖੁਸ਼ ਹੁੰਦਾ ਹੈ। ਇਹ ਪਰਮਾਤਮਾ ਜੀ ਦਾ ਸੁਭਾਅ ਹੈ। ਪ੍ਰਭ ਕੋ ਭਗਤ ਵਛਲ ਵਿਰਦਾਏ। ਪਰਮਾਤਮਾ ਭਗਤੀ ਨਾਲ ਪਿਆਰ ਕਰਨ ਵਾਲਾ ਹੈ, ਇਹ ਪਰਮਾਤਮਾ ਜੀ ਦਾ ਸੁਭਾਅ ਹੈ। ਦੂਸਰੇ ਪਾਸੇ ਅਗਲੀ ਪੰਕਤੀ ਵਿੱਚ, ਅਗਲੇ ਬਚਨਾਂ ਵਿੱਚ ਸਤਿਗੁਰੂ ਜੀ ਕੀ ਕਹਿੰਦੇ ਆ? ਨਿੰਦਕ ਮਾਰ ਚਰਨ ਤਲ ਦੀਨੇ, ਆਪਣੋ ਜਸ ਵਰਤਾਇਓ। ਤੇ ਭਗਤੀ ਕਰਨ ਵਾਲਿਆਂ ਦੀ ਨਿੰਦਾ ਕਰਨ ਵਾਲਿਆਂ ਨੂੰ ਆਤਮਿਕ ਤੌਰ ਤੇ ਨੀਵਾਂ ਰੱਖ ਕੇ ਉਹਨਾਂ ਦੇ ਪੈਰਾਂ ਹੇਠ ਰੱਖਦਾ ਹੈ। ਇਸ ਤਰ੍ਹਾਂ ਪ੍ਰਮਾਤਮਾ ਜਗਤ ਵਿੱਚ ਆਪਣੀ ਸੋਭਾ ਖਿਲਾਰਦਾ ਹੈ। ਨਿੰਦਕ ਮਾਰ ਚਰਨ ਤਲ ਦੀਨੇ, ਆਪਣੋ ਜਸ ਵਰਤਾਇਓ। ਇਸ ਤਰ੍ਹਾਂ ਫਿਰ ਪਰਮਾਤਮਾ ਜੀ ਆਪਣਾ ਜਸ ਵਰਤਾਉਂਦੇ। ਇਹ ਤੁਸੀਂ ਬਹੁਤ ਵਾਰੀ ਸੁਣਿਆ ਵੀ ਐਵੇਂ ਕਿਸੇ ਨੂੰ ਵੇਖ ਕੇ ਜੈਲਸ ਕਰਨੀ ਜਾਂ ਅੰਦਰ ਈਰਖਾ ਪੈਦਾ ਕਰਨੀ, ਕਿਸੇ ਦਾ ਧਨ ਮਾਲ ਦੇਖ ਕੇ, ਕਿਸੇ ਦੇ ਕੱਪੜੇ ਵੇਖ ਕੇ, ਕਿਸੇ ਕਿਸੇ ਦੇ ਪਦਾਰਥ ਵੇਖ ਕੇ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਪਾਈ ਮੀਤ। ਸਭ ਤੋਂ ਪਹਿਲਾਂ ਤਾਂ ਪੂਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੇ, ਕੈਸੇ ਮਿਟਾ ਰੋਗ ਸੁਖ ਸਹਿਜ ਸਮਾਈ। ਕਿਵੇਂ ਸੁਖ ਮਿਲੇਗਾ? ਵੈਦ ਨੇ ਦੱਸਿਆ, ਦਵਾਈ ਦਿੱਤੀ ਤੇ ਸੰਜਮ ਨਾ ਰੱਖਿਆ। ਇਹ ਸੰਜਮ ਹੈ ਵੀ ਇਸ ਤਰ੍ਹਾਂ ਦਾ ਖਿਆਲ ਆਪਣੇ ਵਿੱਚ ਆਉਣ ਨਾ ਦਿਓ।
ਤੇ ਨਹੀਂ ਤੇ ਮਹਾਰਾਜ ਨੇ ਦੱਸ ਹੀ ਦਿੱਤਾ ਵੀ ਆਤਮਿਕ ਤੌਰ ਤੇ ਉਹ ਨੀਵੇਂ ਰਹਿ ਜਾਂਦੇ ਆ, ਨੀਵਾਂ ਪੱਧਰ ਹੋ ਜਾਂਦਾ। ਜਿਹੜਾ ਬੰਦਾ ਐਵੇਂ ਵਾਧੂ ਦੀ ਗੱਲ ਬਣਾ ਕੇ ਜਾਂ ਈਰਖਾ ਆਪਣੇ ਮਨ ਵਿੱਚ ਆਉਂਦੀ ਹੈ ਗਿਆਨ ਤੋਂ ਬਿਨਾਂ, ਫਿਰ ਗੁਰੂ ਜੀ ਬਖਸ਼ਿਸ਼ ਕਰਦੇ ਆ, ਸਾਨੂੰ ਇਹਨਾਂ ਚੀਜ਼ਾਂ ਤੋਂ ਵੀ ਮੁਕਤ ਕਰ ਦਿੰਦੇ ਆ। ਸਾਡੇ ਹੱਥ ਵੱਸ ਕੁਛ ਨਹੀਂ, ਸਾਨੂੰ ਪਵਿੱਤਰ ਕਰਨ ਵਾਲਾ ਵੀ ਉਹ ਹੈ, ਸਾਨੂੰ ਨਿੰਦਿਆ ਤੋਂ ਰੋਕਣ ਵਾਲਾ ਵੀ ਉਹ ਹੈ, ਸਾਨੂੰ ਈਰਖਾ ਤੋਂ ਰੋਕਣ ਵਾਲਾ ਵੀ ਉਹ ਹੈ, ਮਾੜੇ ਕਰਮਾਂ ਤੋਂ ਰੋਕਣ ਵਾਲਾ ਵੀ ਉਹ ਹੈ। ਪਾਤਸ਼ਾਹ ਤੁਸੀਂ ਮਿਹਰ ਕਰੋ। ਤੇ ਗੁਰੂ ਜੀ ਨੇ ਦੱਸ ਦਿੱਤਾ ਵੀ ਗੁਰੂ ਪਿਆਰ ਕਿਹੜੀ ਚੀਜ਼ ਨੂੰ ਕਰਦਾ ਹੈ, ਪ੍ਰੇਮ ਕਿਹੜੀ ਚੀਜ਼ ਨੂੰ ਕਰਦਾ ਹੈ ਤੇ ਆਤਮਿਕ ਤੌਰ ਤੇ ਨੀਵਾਂ ਪੱਧਰ ਤੇ ਕਿੰਨਾਂ ਨੂੰ ਰੱਖਦਾ ਹੈ ਤੇ ਆਪਣੀ ਸੋਭਾ ਉਹ ਕਿਵੇਂ ਖਿਲਾਰਦਾ ਹੈ। ਨਿੰਦਕ ਮਾਰ ਚਰਨ ਤਲ ਦੀਨੇ ਆਪਣੋ ਜਸ ਵਰਤਾਇਓ। ਜੈ ਜੈਕਾਰ ਕੀਨੋ ਸਭ ਜਗ ਮੈਂ, ਦਇਆ ਜੀਅਨ ਮੈਂ ਪਾਇਓ। ਇਸ ਤਰ੍ਹਾਂ ਪ੍ਰਮਾਤਮਾ ਸਾਰੇ ਜਗਤ ਵਿੱਚ ਪ੍ਰਮਾਤਮਾ ਆਪਣੇ ਦਾਸਾਂ ਦੀ ਸੋਭਾ ਬਣਾਉਂਦਾ ਹੈ। ਆਪ ਹੀ ਬਖਸ਼ਦਾ ਸੋਭਾ ਉਹ ਪ੍ਰਮਾਤਮਾ। ਕਿੰਨੀ ਸੋਭਾ ਬਖਸ਼ੀ ਧਰੂ ਪ੍ਰਹਿਲਾਦ ਵਰਗਿਆਂ ਨੂੰ। ਤੇ ਅਸੀਂ ਉਹਦੀ ਵਡਿਆਈ ਕਰਦੇ ਹਾਂ, ਉਸਤਤ ਕਰਦੇ ਹਾਂ ਤਾਂ ਪ੍ਰਮਾਤਮਾ ਸਭ ਨੂੰ ਸੋਭਾ ਬਖਸ਼ਦਾ। ਭਾਵ ਲੋਕ ਤੇ ਪਰਲੋਕ ਦੋਨੇ ਸਵਾਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ, ਇੱਥੇ ਵੀ ਤੇ ਉੱਥੇ ਵੀ। ਇੱਥੈ ਉੱਥੈ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ। ਇੱਥੇ ਤੇ ਉੱਥੇ ਜੁੜਿਆ ਰਹਿ ਤੇ ਕਰਮ ਜਦੋਂ ਗੁਰੂ ਜੀ ਦਾ ਉਪਦੇਸ਼ ਲੈ ਲੈ ਕੇ ਤੂੰ ਚੰਗਾ ਕਰਮ ਬੀਜੇਗਾ ਤਾਂ ਫਿਰ ਚੰਗੇ ਹੀ ਵੱਢੇਗਾ। ਸੰਗਤ ਮਾੜੀ ਹੋ ਗਈ, ਮਾੜਾ ਬੀਜਿਆ ਤਾਂ ਅੱਗੇ ਜਾ ਕੇ ਫਿਰ ਬੰਦਾ ਔਖਾ ਹੁੰਦਾ ਹੈ। ਇਸੇ ਕਰਕੇ ਆ ਬਸ। ਹੁਣ ਜੇ ਆਪਾਂ ਦੁਨਿਆਵੀ ਉਦਾਹਰਨ ਲਈਏ ਵੀ ਜਿਹੜੇ ਬੱਚੇ ਨੂੰ ਗੁਰੂ ਦੀ ਕਿਰਪਾ ਨਾਲ ਚੰਗੀ ਗਾਈਡੈਂਸ ਮਿਲ ਜਾਂਦੀ ਹੈ, ਚੰਗੀ ਸਮਝ ਮਿਲ ਜਾਂਦੀ ਹੈ, ਪੜ੍ਹਦਾ ਲਿਖਦਾ, ਉਹ ਸੁਭਾਵਿਕ ਹੈ ਵੀ ਕਿਤੇ ਨਾ ਕਿਤੇ ਜਾ ਕੇ ਸੌਖਾ ਹੋ ਜਾਂਦਾ। ਇਸੇ ਤਰ੍ਹਾਂ ਮਨੁੱਖਾ ਜਨਮ ਦੀ ਖੇਡ ਆ। ਜਦੋਂ ਪਹਿਲੇ ਪਹਿਰੇ ਅਸੀਂ ਨਾਮ ਜਪਦੇ ਹਾਂ, ਬੰਦਗੀ ਕਰਦੇ ਹਾਂ ਤਾਂ ਫਿਰ ਉਹ ਆਪੇ ਸੌਖਾ ਹੋ ਜਾਂਦਾ ਹੈ। ਜੈ ਜੈਕਾਰ ਕੀਨੋ ਸਭ ਜਗ ਮੈਂ, ਦਇਆ ਜੀਅਨ ਮੈਂ ਪਾਇਓ। ਸਾਰੇ ਜਗਤ ਵਿੱਚ ਪਰਮਾਤਮਾ ਆਪਣੇ ਦਾਸਾਂ ਦੀ ਸੋਭਾ ਬਣਾਉਂਦਾ ਤੇ ਸਭ ਜੀਵਾਂ ਦੇ ਦਿਲ ਵਿੱਚ ਆਪਣੇ ਸੇਵਕਾਂ ਵਾਸਤੇ ਆਦਰ ਸਤਿਕਾਰ ਪੈਦਾ ਕਰਦਾ ਹੈ। ਇਹ ਆਪਣੇ ਵੇਖਣ 'ਚ ਵੀ ਆਉਂਦਾ ਵੀ ਜਿਹੜਾ ਬੰਦਾ ਜੁੜਦਾ ਹੈ ਗੁਰੂ ਜੀ ਨਾਲ, ਸੁਭਾਵਿਕ ਹੈ ਵੀ ਉਹਦਾ ਸਤਿਕਾਰ ਹੁੰਦਾ ਹੈ।
ਦਇਆ ਜੀਅਨ ਮੈਂ ਪਾਇਓ, ਭਾਵ ਸਭ ਵਿੱਚ ਉਹਦੇ ਪ੍ਰਤੀ ਗੁਰੂ ਜੀ ਦਇਆ ਪੈਦਾ ਕਰਦੇ। ਕੰਠ ਲਾਏ ਆਪਣੋ ਦਾਸ ਰਾਖਿਓ, ਤਾਤੀ ਵਾਉ ਨਾ ਲਾਇਓ। ਐਡੀ ਬਖਸ਼ਿਸ਼ ਕਰਦੇ ਹੋ ਪ੍ਰਮਾਤਮਾ। ਕੰਠ ਲਾਏ ਆਪਣੇ ਗਲ ਨਾਲ ਲਾ ਕੇ, ਕੰਠ ਲਾਏ ਆਪਣੋ ਦਾਸ ਰਾਖਿਓ, ਤਾਤੀ ਵਾਉ ਨਾ ਲਾਇਓ। ਕਹਿੰਦੇ ਪ੍ਰਭੂ ਪਰਮਾਤਮਾ ਆਪਣੇ ਸੇਵਕ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ ਤੇ ਉਹਨੂੰ ਤੱਤੀ ਵਾ ਵੀ ਲੱਗਣ ਨਹੀਂ ਦਿੰਦਾ, ਰੱਤਾ ਭਰ ਵੀ ਔਖਿਆਈ ਨਹੀਂ ਆਉਣ ਦਿੰਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਹੈ। ਆਖੋ ਸਤਨਾਮ। ਇਹਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਸਾਡੇ 'ਚ ਕਮੀ ਹੈ, ਗੁਰੂ ਵਿੱਚ ਕਮੀ ਨਹੀਂ ਹੈ। ਕੱਲ ਸੁਣਿਆ ਸੀ ਨਿਰਵੈਰ ਹੈ ਉਹ ਪ੍ਰਮਾਤਮਾ ਤੇ, ਬਸ ਆਪਣੀ ਕਮੀ ਦੂਰ ਕਰ, ਉਹ ਤੈਨੂੰ ਔਖਿਆਈ ਆਉਣ ਨਹੀਂ ਦੇ। ਕੋਸ਼ਿਸ਼ ਕਰ ਤੂੰ, ਕਿਉਂਕਿ ਕਮੀਆਂ ਦਾ ਮਨੁੱਖ ਨੂੰ ਆਪ ਨੂੰ ਪਤਾ ਹੁੰਦਾ। ਤੇ ਜਾ ਪਰਮਾਤਮਾ ਕਮੀਆਂ ਦੂਰ ਕਰ, ਗੁਰੂ ਦੇ ਲੜ ਲੱਗ। ਤੇ ਜਦੋਂ ਤੂੰ ਗੁਰੂ ਦੇ ਲੜ ਲੱਗ ਗਿਆ, ਹੁਣ ਅਸੀਂ ਗੁਰੂ ਦੇ ਲੜ ਲੱਗਣੋਂ ਡਰਦੇ ਆਂ, ਬਾਣੀ ਦੇ ਲੜ ਲੱਗਣੋਂ ਡਰਦੇ ਆਂ, ਅਸੀਂ ਅੰਮ੍ਰਿਤ ਛਕਣੋਂ ਡਰਦੇ ਆਂ, ਤੇ ਫਿਰ ਆਪਾਂ ਕਹਿੰਦੇ ਆ ਮੈਂ ਔਖਾ ਬਹੁਤ ਹਾਂ ਤੇ ਮੈਂ ਬੜੀਆਂ ਥਾਵਾਂ ਤੇ ਗਿਆ, ਮੇਰਾ ਭਲਾ ਨਹੀਂ ਹੁੰਦਾ। ਥਾਵਾਂ ਤੇ ਜਾਣ ਦੀ ਲੋੜ ਨਹੀਂ ਹੈ। ਤੂੰ ਸ਼ਰਧਾ ਭਾਵਨਾ ਰੱਖ ਕੇ ਗੁਰੂ ਚਰਨਾਂ ਵਿੱਚ ਆ ਤੇ ਗੁਰੂ ਜੀ ਜ਼ਰੂਰ ਮਿਹਰ ਕਰਦੇ। ਭਾਵ ਉਵੇਂ ਦੀ ਸ਼ਰਧਾ ਬਣਾ ਜਿਉ ਜੀ ਗੁਰੂ ਚਾਹੁੰਦੇ ਆ। ਆਪਾਂ ਸ਼ੁਰੂ ਵਿੱਚ ਸੁਣਿਆ ਨਾ ਵੀ ਗੁਰੂ ਭਗਤੀ ਨੂੰ ਪਿਆਰ ਕਰਨ ਵਾਲਾ। ਹੁਣ ਭਗਤੀ ਆਪਣੀ ਹੈ ਹੀ ਨਹੀਂ, ਸਿਮਰਨ ਆਪਣਾ ਹੈ ਹੀ ਨਹੀਂ, ਸਿਮਰਨ ਆਪਣਾ ਸਵਾ ਘੰਟਾ ਵੀ ਨਹੀਂ, ਤੇ ਫਿਰ ਫਿਰ ਆਪਾਂ ਕਹਿੰਦੇ ਹਾਂ ਬਖਸ਼ਿਸ਼ਾਂ ਨਹੀਂ ਹੁੰਦੀਆਂ, ਫਿਰ ਤੇ ਬਾਣੀ ਝੂਠੀ ਪੈਂਦੀ ਹੈ। ਬਾਣੀ ਝੂਠੀ ਨਹੀਂ ਨਾ। ਗੁਰੂ ਸਾਹਿਬ ਜੀ ਤਾਂ ਕਹਿੰਦੇ ਆ ਕੰਠ ਲਾਏ ਆਪਣੋ ਦਾਸ ਰਾਖਿਓ, ਤਾਤੀ ਵਾਉ ਨਾ ਲਾਇਓ। ਤਾਤੀ ਵਾਉ ਨਾ ਲਾਗੇ ਪਾਰ ਬ੍ਰਹਮ ਸ਼ਰਣਾਈ ਚਉ ਗਿਰਦ ਹਮਾਰਾ, ਰਾਮ ਘਰ ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਾ ਦੀਆ ਕਲ ਵਲਾਈ। ਰਹਾਉ ਰਾਖ ਲਈਏ ਤਿਨ ਰਖਣ ਹਾਰ, ਸਭ ਵਿਆਧ ਮਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਕੰਠ ਲਾਏ ਆਪਣੋਂ ਦਾਸ ਰਾਖਿਓ, ਤਾਤੀ ਵਾਉ ਨਾ ਲਾਇਓ। ਇਦਾਂ ਇਹ ਬਚਨ ਅਸੀਂ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਣੇ ਕਿ ਮਨਾ ਕਮੀ ਕਿਤੇ ਨਾ ਕਿਤੇ ਤੇਰੇ ਵਿੱਚ ਹੈ। ਅੰਗੀਕਾਰ ਕੀਓ ਮੇਰੇ ਸੁਆਮੀ, ਭ੍ਰਮ ਭਉ ਮੇਟ ਸੁਖਾਇਓ। ਸਤਿਗੁਰੂ ਜੀ ਕਹਿੰਦੇ ਆਪਣੇ ਸੇਵਕਾਂ ਦੀ ਸਦਾ ਸਹਾਇਤਾ ਕੀਤੀ ਹੈ ਮਾਲਕ ਨੇ, ਪ੍ਰਭੂ ਨੇ। ਸੇਵਕ ਦੇ ਅੰਦਰੋਂ ਭਟਕਣਾ ਤੇ ਡਰ ਮਿਟਾ ਕੇ ਉਹਨੂੰ ਇੱਕ ਆਤਮਿਕ ਆਨੰਦ ਬਖਸ਼ ਦਿੰਦਾ ਹੈ। ਭਟਕਣਾ, ਆਨੰਦ, ਚਿੰਤਾ।
ਹਰ ਮਨੁੱਖ ਚਿੰਤਾ ਵਿੱਚ ਹੈ ਨਾ। ਮਹਾਰਾਜ ਕਹਿੰਦੇ ਚਿੰਤਾ ਕਰਨ ਦੀ ਲੋੜ ਨਹੀਂ, ਤੇਰੀ ਅੰਦਰੋਂ ਭਟਕਣਾ ਡਰ ਪ੍ਰਮਾਤਮਾ ਮਿਟਾ ਦੇਣਗੇ, ਕਿਉਂਕਿ ਤੂੰ ਸ਼ਬਦ ਦੀ ਵਿਚਾਰ ਨਾਲ ਜੁੜ, ਸ਼ਬਦ ਦੀ ਵਿਚਾਰ ਨਾਲ ਜੁੜ ਕੇ ਸਮਝ। ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਮਝਣ ਲਈ ਹੈ ਨਾ, ਚੌਦਾਂ ਸੌ ਤੀਹ ਅੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹਦੇ ਵਿੱਚੋਂ ਬਚਨ ਆਪਾਂ ਕੁਝ ਵੀ ਨਹੀਂ ਵਸਾਏ ਆਪਣੇ ਅੰਦਰ, ਤੇ ਮਨ ਹੀ ਇਹੋ ਜਿਹਾ ਹੋ ਜਾਂਦਾ ਵੀ ਮਨ ਹੀ ਨਹੀਂ ਕਰਦਾ ਕਿਤੇ ਜਾਣ ਨੂੰ। ਜਦੋਂ ਉਪਦੇਸ਼ ਅੰਦਰ ਵਸ ਗਿਆ ਸਾਡੇ, ਜਿੰਨਾ ਚਿਰ ਅਸੀਂ ਭਟਕਣਾ ਚ ਓਨਾ ਚਿਰ ਵਸਿਆ ਨਹੀਂ, ਕਿਉਂਕਿ ਸ਼ਬਦ ਸਾਡੇ ਚੇਤੇ ਨਹੀਂ, ਗਿਆਨ ਤੋਂ ਹੀਣੇ ਆ, ਇਸ ਕਰਕੇ ਮਨ ਵਿੱਚ ਭਟਕਣਾ ਹੁੰਦੀ ਹੈ, ਮਨ ਨਹੀਂ ਖੜਦਾ। ਮਨ ਖੜੂਗਾ ਜਦੋਂ ਕਿਸੇ ਨੂੰ ਸੁਣਾਂਗੇ ਆਪਾਂ, ਤੇ ਸੁਣ ਕੇ ਜਦੋਂ ਵਸਾਵਾਂਗੇ ਤਾਂ ਫਿਰ ਮਨ ਖੜਨਾ। ਹੁਣ ਬੋਲ ਕੇ ਦੱਸ ਰਹੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਕੋਈ ਚਿੰਤਾ ਨਾ ਕਰ, ਕਬੀਰ ਮਨ ਨਿਰਮਲ ਭਇਆ। ਥੋੜਾ ਮਨ ਨਿਰਮਲ ਕਰਨ ਦੀ ਕੋਸ਼ਿਸ਼ ਕਰ, ਕੋਈ ਟਾਈਮ ਬਣਾ, ਕੋਈ ਸਮਾਂ ਬਣਾ, ਜਿਹਨੇ ਤੈਨੂੰ ਸਮਾਂ ਦਿੱਤਾ ਤੇਰੇ ਕੋਲੇ ਉਹਦੇ ਲਈ ਸਮਾਂ ਹੈ ਹੀ ਨਹੀਂ। ਆਖੋ ਸਤਨਾਮ। ਸਮਾਂ ਕਿਹਨੇ ਦਿੱਤਾ ਸਾਨੂੰ? ਜਨਮ ਕਿਹਨੇ ਦਿੱਤਾ? ਪਰਮਾਤਮਾ ਨੇ। ਸ੍ਰਿਸ਼ਟੀ ਕਿਹਨੇ ਸਾਜੀ? ਪਰਮਾਤਮਾ ਨੇ। ਹੁਣ ਜਿਹਨੇ ਸਮਾਂ ਦਿੱਤਾ ਉਹਦੇ ਲਈ ਸਮਾਂ ਨਾ ਹੋਵੇ। ਅਗਲਾ ਕਹਿੰਦਾ ਜਿਹਨੇ ਤੇਰੀ ਮਦਦ ਕੀਤੀ ਤੂੰ ਉਹਦੇ ਲਈ ਸਮਾਂ ਨਹੀਂ ਤੇਰੇ ਕੋਲ, ਗੁਰੂ ਲਈ ਸਮਾਂ ਨਹੀਂ। ਸਮਾਂ ਦੇਣਾ ਪੈਂਦਾ। ਜਿਹੜਾ ਬੱਚਾ ਪੜ੍ਹਾਈ ਵਿੱਚ ਆਪਣੇ ਆਪ ਨੂੰ ਸਮਾਂ ਦਿੰਦਾ ਉਹ ਪਾਸ ਹੈ, ਜਿਹੜਾ ਸਮਾਂ ਨਹੀਂ ਦਿੰਦਾ, ਹੋਰ ਪਾਸੇ ਸਮਾਂ ਖਚਤ ਕਰ ਦਿੰਦਾ, ਉਹ ਬੱਚਾ ਫੇਲ ਹੈ। ਤੇ ਉਹਨੇ ਉਹੋ ਜਿਹਾ ਬੀਜਿਆ ਉਹੋ ਜਿਹਾ ਪਾ ਲਿਆ, ਉਹਨੇ ਉਹੋ ਜਿਹਾ ਬੀਜਿਆ ਉਹੋ ਜਿਹਾ ਪਾ ਲਿਆ। ਇਹੀ ਬੀਜ ਹੈ ਬਸ, ਜੈਸਾ ਬੀਜੈ ਸੋ ਲਣੈ। ਇਸ ਕਰਕੇ ਬੱਚਾ ਹੈ, ਉਹ ਤੋਂ ਚੰਗਾ ਬੀਜ ਸਟਾਈ ਚੱਲੋ, ਆਪੇ ਉੱਗੇਗਾ। ਕੰਠ ਲਾਏ ਆਪਣੋ ਦਾਸ ਰਾਖਿਓ, ਤਾਤੀ ਵਾ ਨਾਲ ਅੰਗੀਕਾਰ ਕੀਓ ਮੇਰੇ ਸੁਆਮੀ, ਭਰਮ ਭਉ ਮੇਟ ਸਖਾਇਓ। ਸੁੱਖ ਪੈਦਾ ਕਿਵੇਂ ਕਰਨੇ ਆ? ਗੁਰੂ ਦੀ ਕਿਰਪਾ ਨਾਲ ਅਸੀਂ ਸੁੱਖ ਪੈਦਾ ਕਰਨੇ ਆ। ਹੋਣਗੇ ਗੁਰੂ ਦੀ ਕਿਰਪਾ ਨਾਲ। ਕਦੋਂ ਹੋਣਗੇ? ਜਦੋਂ ਗੁਰਸਿੱਖ ਮੀਤ ਚਲੋ ਗੁਰ ਚਾਲੀ। ਐ ਗੁਰਸਿੱਖ ਮਿੱਤਰਾ, ਜਦੋਂ ਤੂੰ ਗੁਰੂ ਦੀ ਚਾਲੀ ਤੇ ਚੱਲੇਗਾ। ਗੁਰੂ ਜੀ ਵੀ ਦੱਸਦੇ ਆ, ਜੇ ਸਾਨੂੰ ਹੋਰ ਬੰਦੇ ਦੱਸਦੇ ਆ ਨਾ ਬੋਲ ਕੇ ਸਾਡੇ ਇਲਾਜ, ਤਾਂ ਸਾਡੇ ਗੁਰੂ ਜੀ ਵੀ ਦੱਸਦੇ ਆ ਵੀ ਐ ਨਹੀਂ ਭਾਈ ਤੂੰ ਐਂ ਕਰ, ਪੁੱਛੋ ਜੋ ਮਰਜ਼ੀ ਆ। ਸਵਾਲ ਵੀ ਆਹ ਸਮੱਸਿਆ, ਗੁਰੂ ਜੀ ਇਹਦੇ ਬਾਰੇ ਕੀ ਕਹਿੰਦੇ ਆ, ਦੱਸਣਗੇ ਗੁਰੂ ਸਾਹਿਬ ਜੀ, ਫਿਰ ਦੱਸਦੇ ਆ ਸੱਚੇ ਪਾਤਸ਼ਾਹ।
ਉਹ ਮਾਲਕ ਨੇ ਆਪਣੇ ਸੇਵਕ ਦੀ ਸਦਾ ਮਦਦ ਕੀਤੀ ਹੈ, ਸਹਾਇਤਾ ਕੀਤੀ ਹੈ। ਤੇ ਮਹਾ ਆਨੰਦ ਕਰੋ ਦਾਸ ਹਰ ਕੇ, ਨਾਨਕ ਵਿਸ਼ਵਾਸ ਮਨ ਆਇਓ। ਹੇ ਪ੍ਰਮਾਤਮਾ, ਪ੍ਰਭੂ ਦੇ ਸੇਵਕ ਤੇਰੇ ਮਨ ਵਿੱਚ ਪ੍ਰਭੂ ਵਾਸਤੇ ਸ਼ਰਧਾ ਬਣ ਚੁੱਕੀ ਹੈ, ਜਦੋਂ ਵਿਸ਼ਵਾਸ ਬਣ ਗਿਆ, ਜਦੋਂ ਭਰੋਸਾ ਬਣ ਗਿਆ, ਜਦੋਂ ਜਦੋਂ ਸ਼ਰਧਾ ਬਣ ਚੁੱਕੀ ਹੈ ਪ੍ਰਭੂ ਵਾਸਤੇ, ਤੂੰ ਬੇਸ਼ੱਕ ਆਤਮਿਕ ਆਨੰਦ ਮਾਣਦਾ ਰਹੋ। ਭਾਵ ਜਿਹਦੇ ਅੰਦਰ ਪਰਮਾਤਮਾ ਵਾਸਤੇ ਸ਼ਰਧਾ ਬਣ ਗਈ, ਪ੍ਰੀਤ ਬਣ ਗਈ, ਤਾਂ ਉਹ ਜ਼ਰੂਰ ਆਨੰਦ ਮਾਣਦਾ ਹੈ, ਉਹਨੂੰ ਆਨੰਦ ਪ੍ਰਾਪਤ ਹੁੰਦਾ ਹੈ। ਇਸ ਤਰ੍ਹਾਂ ਇਸ ਸ਼ਬਦ ਵਿੱਚ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਭਾਈ ਚਿੰਤਾ ਕਰਨ ਦੀ ਲੋੜ ਨਹੀਂ, ਕੋਸ਼ਿਸ਼ ਕਰ, ਵਿਸ਼ਵਾਸ ਰੱਖ, ਭਰੋਸਾ ਰੱਖ, ਸੁਣਿਆ ਕਰ ਸ਼ਬਦ ਨੂੰ, ਉਹਨੂੰ ਵਸਾਇਆ ਕਰ। ਹੁਣ ਮੰਨ ਲਓ ਅੱਜ ਆਪਾਂ ਸੁਣਿਆ ਵੀ ਉਹ ਬੰਦਗੀ ਨੂੰ ਪਿਆਰ ਕਰਦਾ, ਭਗਤੀ ਨੂੰ ਪਿਆਰ ਕਰਦਾ, ਤਾਂ ਫਿਰ ਭਗਤੀ ਕਰ, ਪਰਮਾਤਮਾ ਦੀ ਬੰਦਗੀ ਕਰ, ਸਿਮਰਨ ਕਰ। ਰਾਗ ਮਲਾਰ ਮਹੱਲਾ ਪੰਜਵਾਂ, ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਲਾ ਸ਼ਬਦ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੈ। ਰਾਗ ਮਲਾਰ ਵਿੱਚ ਘਰ ਦੂਜਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਚੌਪਦੇ ਭਾਵ ਚਾਰ ਬੰਦਾਂ ਵਾਲੀ ਬਾਣੀ ਹੈ। ਤੇ ਸਤਿਗੁਰੂ ਜੀ ਮੂਲ ਮੰਤਰ ਗੁਰਮੰਤਰ ਦੇ ਅਰਥ ਆਪਾਂ ਬਹੁਤ ਵਾਰੀ ਸੁਣਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਦੁੱਖ ਆ ਗਿਆ ਕੋਈ ਗੱਲ ਨਹੀਂ, ਤੂੰ ਅਰਦਾਸ ਕਰ, ਮਨੋਂ ਕਰ ਜੁੜ ਕੇ, ਪਾਤਸ਼ਾਹ ਮਿਹਰ ਕਰੋ ਮੇਰੇ ਤੇ, ਮੈਂ ਔਗਣਾਂ ਦਾ ਭਰਿਆ ਹੋਇਆ, ਤੁਸੀਂ ਮੈਨੂੰ ਬਖਸ਼ਿਸ਼ ਕਰੋ ਮੇਰੇ ਤੇ। ਜ਼ਰੂਰ ਕਰੇਗਾ ਬਖਸ਼ਿਸ਼। ਚਿੰਤਾ ਨਾ ਕਰ, ਚਿੰਤਨ ਕਰ, ਆਖੋ ਸਤਨਾਮ। ਮਹਾਰਾਜ ਕਹਿੰਦੇ ਚਿੰਤਾ ਨਾ ਕਰ, ਚਿੰਤਨ ਕਰਨਾ ਸ਼ੁਰੂ ਕਰ ਦੇ। ਗੁਰਮੁਖ ਦੀਸੈ ਬ੍ਰਹਮ ਪਸਾਰ, ਗੁਰੂ ਦੀ ਸ਼ਰਨ ਪੈ ਸਾਰਾ ਜਗਤ ਪਰਮਾਤਮਾ ਦਾ ਖਲਾਰਾ ਦਿਸ ਪੈਂਦਾ ਹੈ। ਗੁਰਮੁਖ ਤ੍ਰੈ ਗੁਣੀਆਂ ਵਿਸਥਾਰ, ਗੁਰੂ ਦੀ ਸ਼ਰਨ ਪਿਆ ਇਹ ਵੀ ਸਮਝ ਆ ਜਾਂਦੀ ਹੈ ਕਿ ਮਾਇਆ ਦੇ ਤਿੰਨਾਂ ਗੁਣਾਂ ਦਾ ਖਲਾਰਾ ਹੈ। ਗੁਰਮੁਖ ਨਾਦ ਵੇਦ ਵਿਚਾਰ, ਗੁਰੂ ਦੀ ਸ਼ਰਨ ਪੈਣਾ ਹੀ ਜੋਗੀਆਂ ਦੇ ਨਾਂ ਦਾ ਤੇ ਪੰਡਤਾਂ ਦੇ ਵੇਦ ਦਾ ਵਿਚਾਰ ਹੈ। ਗੁਰੂ ਜੀ ਦੀ ਸ਼ਰਨ ਪੈ ਜਾਣਾ, ਗੁਰੂ ਜੀ ਦੇ ਉਪਦੇਸ਼ ਨੂੰ ਸਮਝਣਾ। ਤੇ ਫਿਰ ਸੁਣਿਆ ਵੀ ਬਿਨ ਗੁਰ ਪੂਰੇ ਘੋਰ ਅੰਧਾਰ, ਘੋਰ ਅੰਧਾਰ ਹੈ ਪੂਰੇ ਗੁਰੂ ਦੀ ਸਮਝ ਤੋਂ ਬਿਨਾ। ਮਹਾਰਾਜ ਕਹਿੰਦੇ ਬਿਨ ਗੁਰ ਪੂਰੇ ਘੋਰ ਅੰਧਾਰ। ਪੂਰੇ ਗੁਰੂ ਦੀ ਸ਼ਰਨ ਤੋਂ ਬਿਨਾ ਆਤਮਿਕ ਜੀਵਨ ਵੱਲੋਂ ਘੁੱਪ ਹਨੇਰਾ, ਤਾਂ ਭਟਕਣਾ ਬਣੀ ਹੋਈ, ਤਾਂ ਨਹੀਂ ਮਨ ਖੜਦਾ। ਕੋਈ ਬੰਦਾ ਸੋਚਦਾ ਵੀ ਮੈਂ ਕਰਨਾ ਜੋ ਕੁਝ ਕਰਨਾ, ਮੈਥੋਂ ਨਹੀਂ ਹੋ ਰਿਹਾ, ਮੈਨੂੰ ਕੋਈ ਮੰਤਰ ਮਾਰੇ ਤੇ ਮਿੰਟਾਂ ਸਕਿੰਟਾਂ ਵਿੱਚ ਮੇਰੇ ਕੰਮ ਹੋ ਜਾਣ ਬਸ। ਘੁੱਪ ਹਨੇਰਾ ਬਣਿਆ ਹੋਇਆ ਹੈ ਗੁਰੂ ਜੀ ਤੋਂ ਬਿਨਾ, ਗੁਰੂ ਜੀ ਦੇ ਗਿਆਨ ਤੋਂ ਬਿਨਾ, ਸ਼ਰਨ ਤੋਂ ਬਿਨਾ। ਗੁਰੂ ਦੀ ਸ਼ਰਨ ਪੈਣਾ ਹੀ ਜੋਗੀਆਂ ਦੇ ਨਾਦ ਤੇ ਪੰਡਤਾਂ ਦੇ ਵੇਦ ਦਾ ਵਿਚਾਰ ਹੈ। ਬਿਨ ਗੁਰ ਪੂਰੇ ਘੋਰ ਅੰਧਾਰ। ਇਸ ਕਰਕੇ ਸਤਿਗੁਰੂ ਜੀ ਕੀ ਕਹਿੰਦੇ ਆ? ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਕਹਿੰਦੇ ਆ? ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ। ਪਾਤਸ਼ਾਹ ਕਹਿੰਦੇ ਹੇ ਮੇਰੇ ਮਨ, ਤੂੰ ਗੁਰੂ ਨੂੰ ਹਰ ਵੇਲੇ ਯਾਦ ਕਰਦਿਆਂ ਸਦਾ ਆਤਮਿਕ ਆਨੰਦ ਮਾਣ ਸਕੀਦਾ ਹੈ, ਸਦਾ ਆਤਮਿਕ ਸੁਖ ਮਾਣ ਸਕੀਦਾ ਹੈ। ਗੁਰੂ ਗੁਰੂ ਕਰ, ਗੁਰ ਗੁਰ ਕਰਤ ਸਦਾ ਸੁਖ ਹੋਏ। ਸਦਾ ਦਾ ਸੁਖ ਕਿਹਾ ਮਹਾਰਾਜ ਨੇ, ਇਹ ਨਹੀਂ ਵੀ ਸੁੱਖ ਹੋਏ, ਸਦਾ ਸੁਖ ਹੋਏ ਮਹਾਰਾਜ ਕਹਿੰਦੇ। ਪਰ ਤੂੰ ਹਰ ਵੇਲੇ ਯਾਦ ਕਰਿਆ ਕਰ ਪਰਮੇਸ਼ਵਰ ਨੂੰ। ਗੁਰ ਉਪਦੇਸ਼ ਹਰ ਹਿਰਦੈ ਵਸਿਓ, ਸਾਸ ਗਿਰਾਸ ਆਪਣਾ ਖਸਮ ਧਿਆਈਐ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਗੁਰੂ ਉਪਦੇਸ਼ ਨਾਲ ਪਰਮਾਤਮਾ ਹਿਰਦੇ ਵਿੱਚ ਵਸਦਾ ਹੈ ਤੇ ਮਨਾ ਗੁਰੂ ਦੀ ਸ਼ਰਨ ਪੈ ਕੇ ਹਰੇਕ ਸਾਹ ਦੇ ਨਾਲ ਕੋਸ਼ਿਸ਼ ਕਰਿਆ ਕਰ, ਹਰੇਕ ਗ੍ਰਾਹੀ ਦੇ ਨਾਲ। ਗੁਰ ਉਪਦੇਸ਼ ਹਰ ਹਿਰਦੈ ਵਸਿਓ, ਸਾਸ ਗਿਰਾਸ, ਗਿਰਾਸ ਭਾਵ ਹਰੇਕ ਗ੍ਰਾਹੀ ਦੇ ਨਾਲ ਜੋ ਵੀ ਤੂੰ ਖਾਣਾ ਪੀਣਾ ਪਹਿਨਦਾ, ਵਾਹਿਗੁਰੂ ਸਭ ਤੇਰਾ ਦਿੱਤਾ ਹੈ। ਸਾਸ ਗਿਰਾਸ ਆਪਣਾ ਖਸਮ ਧਿਆਈਐ, ਭਾਵ ਆਪਣਾ ਮਾਲਕ ਨੂੰ ਧਿਆਉਂਦਾ ਰਹੇ। ਹੁਣ ਮਾਲਕ ਨੇ ਤਾਂ ਦੇਣਾ ਹੁੰਦਾ ਸਾਰਾ ਕੁਝ, ਮਾਲਕ ਦੇ ਹੱਥ ਵੱਸ ਹੈ ਸਭ ਕੁਝ। ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਹਰੇਕ ਗ੍ਰਾਹੀ ਦੇ ਨਾਲ ਆਪਣੇ ਮਾਲਕ ਪ੍ਰਭੂ ਦਾ ਨਾਮ ਸਿਮਰਨਿਆ ਸਿਮਰਿਆ ਕਰ। ਇਸ ਕਰਕੇ ਸਿਮਰਨ ਲਈ ਜਗ੍ਹਾ ਜ਼ਰੂਰ ਬਣਾਓ। ਗੁਰ ਕੇ ਚਰਨ ਬਿੱਟੋ ਵੱਲ ਜਾਓ। ਮੈਂ ਗੁਰੂ ਦੇ ਚਰਨਾਂ ਤੋਂ ਕੁਰਬਾਨ ਜਾਂਦਾ ਹਾਂ। ਗੁਰ ਕੇ ਗੁਣ ਅਨ ਦਿਨ ਨਿਤ ਗਾਓ। ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਹਰ ਵੇਲੇ ਸਦਾ ਗੁਰੂ ਦੇ ਗੁਣ ਗਾਉਂਦਾ ਰਹਾ ਤੇ ਗੁਰੂ ਦੇ ਗੁਣ ਗਾਉਂਦਾ ਹਾਂ। ਗੁਰ ਕੇ ਗੁਣ ਅਨ ਦਿਨ।
ਨਿਤ ਗਾਓ ਗੁਰ ਕੀ ਧੂੜ ਕਰੋ ਇਸ਼ਨਾਨ। ਮੈਂ ਗੁਰੂ ਦੇ ਚਰਨਾਂ ਦੀ ਧੂੜ ਵਿੱਚ ਇਸ਼ਨਾਨ ਕਰਦਾ ਹਾਂ। ਭਾਵ ਕਿ ਵੀ ਗੁਰੂ ਜੀ ਦਾ ਗਿਆਨ ਉਪਦੇਸ਼ ਪ੍ਰਾਪਤ ਕਰਦਾ ਹਾਂ। ਗੁਰ ਕੀ ਧੂੜ ਕਰੋ ਇਸ਼ਨਾਨ, ਸਾਚੀ ਦਰਗਹਿ ਪਾਈਐ ਮਾਨ। ਤੇ ਗੁਰੂ ਦੀ ਮਿਹਰ ਨਾਲ ਫਿਰ ਸਦਾ ਕਾਇਮ ਰਹਿਣ ਵਾਲੀ ਦਰਗਾਹ ਵਿੱਚ ਆਦਰ ਹਾਸਲ ਕਰੀਦਾ ਹੈ। ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸਦਾ ਦੀ ਦਰਗਾਹ ਪ੍ਰਮਾਤਮਾ ਦੀ, ਤੇ ਅੱਗੇ ਜਾ ਕੇ ਵੀ ਫਿਰ ਸਾਨੂੰ ਆਦਰ ਹਾਸਲ ਪ੍ਰਾਪਤ ਹੁੰਦਾ ਹੈ। ਗੁਰ ਬੋਹਿਥ ਭਵਜਲ ਤਾਰਣਾ। ਹੁਣ ਪਿੱਛੋਂ ਤੋਂ ਲੈ ਕੇ ਗੁਰੂ ਸਾਹਿਬ ਜੀ ਸਾਨੂੰ ਇਹੀ ਸਮਝਾ ਰਹੇ ਆ ਵੀ ਤੂੰ ਉਪਦੇਸ਼ ਨਾਲ ਜੁੜ, ਵੀ ਗੁਰੂ ਦੇ ਉਪਦੇਸ਼ ਦੀ ਧੂੜ ਵਿੱਚ ਇਸ਼ਨਾਨ ਕਰ, ਚਰਨਾਂ ਦੀ ਧੂੜ ਵਿੱਚ ਇਸ਼ਨਾਨ ਕਰ, ਸਾਚੀ ਦਰਗਹਿ ਪਾਈਐ ਮਨ ਗੁਰ ਬੋਹਿਥ। ਫਿਰ ਮਹਾਰਾਜ ਕਹਿੰਦੇ ਹੋਰ ਦੱਸਦੇ ਆ ਵੀ ਗੁਰੂ ਇੱਕ ਜਹਾਜ਼ ਹੈ। ਬੋਹਿਥ ਕਿਹਨੂੰ ਕਹਿੰਦੇ ਆ ਜੀ? ਜਹਾਜ਼ ਨੂੰ। ਗੁਰ ਬੋਹਿਥ ਭਵਜਲ ਤਾਰਨਹਾਰ। ਇਹ ਸੰਸਾਰ ਇੱਕ ਸਮੁੰਦਰ ਹੈ, ਪਾਣੀ ਨਾਲ ਨਕਾ ਨਕ ਭਰਿਆ ਹੋਇਆ ਭਾਵ, ਤੇ ਗੁਰੂ ਬੋਹਿਥ ਹੈ ਭਾਵ ਇੱਕ ਜਹਾਜ਼ ਹੈ। ਭਵਜਲ ਤਾਰਨਹਾਰ ਫਿਰ ਇਸ ਸੰਸਾਰ ਸਮੁੰਦਰ ਤੋਂ ਸਾਨੂੰ ਪਾਰ ਲੰਘਾ ਸਕਣ ਵਾਲਾ ਇੱਕ ਜਹਾਜ਼ ਹੈ। ਗੁਰ ਭੇਟਿਆ ਨਾ ਹੋਏ ਜੋਨ ਅਵਤਾਰ। ਫਿਰ ਮਹਾਰਾਜ ਕਹਿੰਦੇ ਇੱਕ ਹੋਰ ਵੱਡਾ ਲਾਭ ਹੋਣ ਵਾਲਾ ਤੈਨੂੰ, ਸੁੱਖ ਤਾਂ ਮਿਲਣੀ ਮਿਲਣੇ ਆ, ਸੋਭਾ ਵੀ ਮਿਲਣੀ ਮਿਲਣੀ ਆ, ਤੇ ਜੇ ਗੁਰੂ ਨੂੰ ਮਿਲ ਪਏ ਤਾਂ ਫਿਰ ਜੂਨਾਂ ਵਿੱਚ ਵੀ ਨਹੀਂ ਆਈਦਾ। ਆਖੋ ਸਤਨਾਮ। ਗੁਰ ਭੇਟਿਆ ਨਾ ਹੋਏ ਜੋਨ ਅਵਤਾਰ। ਵੀ ਜੋਨ ਅਵਤਾਰ ਨਹੀਂ ਹੋਣਾ ਤੇਰਾ, ਵੀ ਕਦੇ ਜੰਮ ਪਿਆ ਕਦੇ ਮਰ ਗਿਆ। ਚੁਰਾਸੀ ਲੱਖ ਜੂਨ ਹੁਣ ਕਿਹੜਾ ਥੋੜੀ ਹੁੰਦੀ। ਗੁਰ ਕੀ ਸੇਵਾ ਸੋ ਜਨ ਪਾਏ। ਤੇ ਜਦੋਂ ਬਖਸ਼ਿਸ਼ ਹੋ ਜਾਂਦੀ ਹੈ ਗੁਰੂ ਦੀ ਕਿਰਪਾ ਨਾਲ, ਫਿਰ ਉਹ ਮਨੁੱਖ ਸੇਵਾ ਦਾ ਮੌਕਾ ਪ੍ਰਾਪਤ ਕਰਦਾ ਹੈ। ਸੇਵਾ ਦਾ ਮੌਕਾ ਮਨੁੱਖਾ ਜਨਮ ਵਿੱਚ ਪ੍ਰਾਪਤ ਹੋ ਜਾਣਾ। ਗੁਰ ਕੀ ਸੇਵਾ ਸੋ ਜਨ ਪਾਏ, ਜਾ ਕੋ ਕਰਮ ਲਿਖਿਆ ਤੁਰ ਆਏ। ਇਹ ਲੇਖ ਆ ਮੱਥੇ ਦੇ, ਕੋਈ ਚੰਗਾ ਬੀਜਿਆ ਕਰਮ ਅੱਗੇ ਆ ਗਿਆ ਤੇ ਪ੍ਰਭੂ ਦੀ ਮਿਹਰ ਨਾਲ ਇਹ ਲੇਖ ਲਿਖਿਆ ਹੁੰਦਾ। ਗੁਰ ਮੇਰੀ ਜੀਵਨ ਗੁਰ ਆਧਾਰ। ਅਸਲ 'ਚ ਤਾਂ ਗੁਰੂ ਹੀ ਮੇਰੀ ਜ਼ਿੰਦਗੀ ਹੈ, ਜਿਹਨੇ ਉਪਦੇਸ਼ ਦੇ ਕੇ ਮੈਨੂੰ ਚੱਲਣਾ ਸਿਖਾਉਣਾ ਹੈ।
ਗੁਰੂ ਹੀ ਮੇਰੇ ਮਨ ਨੂੰ ਢਾਰਸ ਦੇਣ ਵਾਲਾ ਹੈ, ਦਲਾਸਾ ਦੇਣ ਵਾਲਾ, ਖਿਡੌਣਾ ਮੇਰਾ ਪਰਿਵਾਰ ਹੈ। ਮੰਨ ਲਓ ਗੁਰ ਮੇਰਾ ਖਸਮ ਸਤਿਗੁਰੂ ਸਰਣਾਈ, ਗੁਰੂ ਹੀ ਮੇਰਾ ਮਾਲਕ ਹੈ, ਮੈਂ ਸਦਾ ਗੁਰੂ ਦੀ ਸ਼ਰਨ ਪਿਆ ਰਹਿੰਦਾ ਹਾਂ। ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ। ਗੁਰੂ ਪਰਮਾਤਮਾ ਦਾ ਰੂਪ ਹੈ ਜਿਹਦਾ ਕਿਤੇ ਮੁੱਲ ਨਹੀਂ ਪੈ ਸਕਦਾ, ਉਹ ਐਡਾ ਵੱਡਾ ਸਮਰੱਥ ਗੁਰੂ ਹੈ। ਇਸ ਤਰ੍ਹਾਂ ਭਾਈ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।